ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਉਮੀਦ ਕਰਦੇ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ। ਤੇ ਅੱਜ ਦਾ ਆਪਾਂ ਕਰਦਾ ਬਲੌਗ ਸਟਾਰਟ। ਕਿੱਥੋਂ ਕੀਤਾ? ਮਾਰਕੀਟ ਤੋਂ।
ਮਾਰਕੀਟ ਤੋਂ।
ਅੱਜ ਆਪਾਂ ਮਾਰਕੀਟ ਕਰਦੇ, ਪਹਿਲਾਂ ਲਸਣ ਖਰੀਦ ਲਿਆ,
ਲਸਣ ਤੋਂ ਲਸਣ ਤੋਂ
ਲਸਣ ਵਿਖਾ ਦਿਓ ਨਾ, ਨਾਲ ਪਾਰਸ ਵੀ ਵਿਖਾ ਦਿਓ।
ਇੱਕ ਕਿਲੋ ਲਸਣ, ਨਾਲ ਪਾਰਸ ਵੀ, ਨਾਲ ਪਵਨ, ਨਾਲ ਢਿੱਲੋਂ।
ਜ਼ਿੰਦਗੀ 'ਚ ਪਹਿਲੀ ਜ਼ਿੰਦਗੀ 'ਚ ਪਹਿਲੀ ਵਾਰ ਮਾਰਕੀਟ ਆਇਆ।
ਹੈਂ, ਤੇ ਦੇਖਦੇ ਆ ਕੀ ਮਾਹੌਲ ਚੱਲ ਬੰਦਾ। ਇੱਥੋਂ ਸਬਜ਼ੀ ਹੈਗੀ, ਪੁੱਛ ਸ਼ਿਮਲਾ ਸ਼ਿਮਲਾ ਪੁੱਛ ਕੀ ਹਿਸਾਬ
चालीस का आधा।
ਹੈਂ।
ਸ਼ਿਮਲਾ ਨਹੀਂ ਚੰਗੀ ਆ, ਉਹ ਵੀ ਸਹੀ ਹੈ।
ਸ਼ਕਰ ਕੰਦੀ ਪਹਿਲਾਂ ਇੱਕ ਹੈਗੀ ਤੇਰੀ ਵੀਡੀਓ ਬਣੀ,
ਉਹ ਯਾਰ ਕੀ ਹਲਵਾ ਵੀ ਜੀ, ਹਲਵਾ ਹੈਗਾ ਜੀ।
ਪੁੱਛ ਪੁੱਛ ਲਾ। ਹਲਵਾ ਖਾਣਾ ਕਿਸੇ ਨੇ?
लो ले लो ना, चालीस रुपया किलो।
ਚਾਲੀ ਰੁਪਏ ਕਿਲੋ ਆ, ਇੱਕ ਲੈ ਲਈਏ, ਖਾਣਗੇ, ਵਧੀਆ ਬਣਦਾ ਵਾ।
ਦੇ ਦੇ।
हाँ भैया जी,
ਇਹ ਦੇ ਦਿਓ ਇੱਕ।
ਸ਼ਿਮਲਾ ਕੈਸੇ
शिमला भैया तीस का आधा,
ਆ ਨਹੀਂ ਸਹੀ ਹੈ ਸ਼ਿਮਲਾ, ਸਹੀ ਨਹੀਂ।
और भी तीस ना ना ही यार, नहीं
ਦੇ ਹਲਵਾ।
भिंडी चालीस का आधा।
ਇਹ ਦੋਵੇਂ ਦੋਵੇਂ ਹਾਵੇ ਗੱਡੀ ਖਲੋਤੀ ਸਾਹਮਣੇ ਰੱਖਾਂ ਵੀ ਜਾਂਦੀ ਲੰਘ ਕੇ ਹਾਈਵੇ ਇੰਦੀ ਲੰਘ।
ਇਹ ਦੇ ਦੇ। ਨਹੀਂ, ਉਹ ਹੀ ਦੋ ਪੂਰੇ ਵਾਲਾ।
चाहिए
ਹਾਂ,
ਇਹ ਰਖਾ ਦੇ ਖੁੱਲੇ, ਰਖਾ ਦੇ।
भिंडी चालीस का आधा।
ਆ ਵੀ ਲੈ ਜੀ ਨਾ, ਰੁਕ ਜਾ।
ਵੱਡਾ ਐਡਾ ਕੀ ਕਰਨਾ।
ਆਹੋ,
भैया, सवा तीन किलो
ये क्या साथ में?
साथ में बाट है पाव किलो साहब, पाव किलो गुम हो गया है।
ये ये नहीं डालते हम,
अरे पाव किलो बाट है उसका।
ਉਹ ਉਹ ਵੇਟ ਕੀਤਾ ਉਹਨੇ ਘੱਟ ਉਹਦਾ, ਸਮਝ ਗਿਆ।
पर ये खाते ही नहीं। अच्छा,
ਕੀ ਹੋ ਗਿਆ ਅੱਜ?
क्या करे भाई,
ਕਿਤਨਾ ਹੋ ਗਿਆ?
ये सवा तीन किलो हो गया, चार तीन बारह, एक सौ बीस, एक सौ चालीस हो रहा है, आप एक सौ तीस दे दो।
ਹੂੰ ਲੈ ਦੇ ਸਕੈਨਰ।
ये रखा हो
स्कैनर इधर है सर, तीस का आधा किलो पन्ना,
ਇਹ ਦੋ ਚੀਜ਼ਾਂ ਰੱਖ। ਹਾਂ, ਮਸਾਲਾ
मसाला।
चालीस रुपये भाई, चालीस।
ਕਿਹੜਾ? ਨਾ ਨਾ ਨਾ,
मिर्ची बीस का पाँच, तीस का आधा।
कौन सा स्कैनर है?
हाँ है ना भैया,
कितने हो गए? एक सौ तीस।
एक सौ तीस रुपये भैया, चालीस हो रहा है, दस डिस्काउंट दो।
ਤੂੰ ਉਹੋ ਜਿਹੀ ਗੱਲ ਨਾ ਕਰੀ ਲੱਗ ਜਾਣਗੇ।
लो साहब, आपका हो गया चालीस और तीस सत्तर और सात चार
ਕੀ ਕਹਿੰਦੇ
ਆਂਦਾ ਖੜੇ ਮਸਾਲੇ ਲੈਣੇ ਆ।
ਭਾਈ?
ਨੈਟਵਰਕ ਸਲੋ,
चालीस, दो सौ चालीस, दो सौ चालीस और अस्सी, तीन सौ पचास, पचास
ਨੈਟਵਰਕ ਸਲੋ ਜਾਣਾ।
ਗਲਤ ਲੱਗਾ ਹੈ ਪਾਸਵਰਡ।
पचास, तीन सौ।
ਹੋ ਗਿਆ ਜੀ, ਆ ਫੜ ਰੱਖਿਆ। ਹੋ ਗਿਆ ਪੈਸਾ।
ਇਹਨੂੰ ਪਾਰਸ ਰੱਖੀ ਆ ਭਾਈ ਨੇ,
ਖੋਲ ਉਹਨਾਂ ਕਾ ਗੱਡੀ ਖੋਲ।
ਆਵੇ ਖੁੱਲੀ ਆ ਵੀਰ।
ਉਹ ਵਿੱਚ ਹੀ ਹੋਣੇ।
ਤਿੰਨ ਕਮੈਨ ਹੋ ਗਏ। ਆਇਓ ਵੀ ਅੱਗੇ ਦੇਖਦੇ ਆ ਕੀ ਮਾਹੌਲ ਚਾਲ। ਕੱਟਿਆ ਗਿਆ ਤੇਰਾ ਫੋਨ? ਸ਼ੁਕਰ ਆ। ਅਦ ਕਰ ਲਈ ਚੰਗਾ। ਅੱਜ ਪੈਂਟਾਂ ਆ ਗਈਆਂ।
ਉਹ ਹੈਗੀਆਂ ਇਹ ਪੈਂਟਾਂ ਵਿੱਚ। ਚੰਗਾ ਹੀ ਵੇਖ ਕੇ ਜਾਣਾ।
ਕਾਂਦਾ ਤੇ ਕਾਂਦਾ।
ਲੈਣਾ ਗਾਂਤਾ ਗਾਂਤਾ ਸੌ ਦਾ ਪੰਜ ਕਿਲੋ ਦਾ ਲਿਆ।
ਪਟਾਟਾ ਨਹੀਂ ਲੈਣਾ। ਭਾਈ ਬਲੌਗ ਸਟਾਰਟ ਕਰ।
ਫਿਰ ਕੀ ਕੀ ਖਰੀਦ ਲਿਆ?
ਕੀ ਨਾ ਤੇਰਾ? ਸੁੱਕੀ ਸਬਜ਼ੀ ਬਣਾਈ ਯਾਰ ਕੀ ਮੇਥਰਿਆਂ ਦੀ।
ਕਿਹੜੀ ਸੁੱਕੀ? ਓਏ ਉਹ ਨਹੀਂ ਵਾਰਾ ਖਾਣੀ, ਰਹਿਣ ਦੇ।
ਕਿਉਂ ਮਾਰਾ ਕਰਨੀ ਹੁਣ? ਕਿੱਦਾਂ ਕਿਲੋ ਜੇ ਸਸਤੀ ਆ ਤੇ ਲੈ ਲਈਏ। ਆਲੂ ਪੈਣੇ ਅੱਜ।
ਓਏ ਆਹ ਲਓ ਚਿੱਕੜ ਚ ਪਾਉਣ ਨੂੰ ਚੱਪਲਾਂ।
ਆਹ ਚਿੱਕੜ ਚ ਪਾਉਣ ਨੂੰ ਆ ਲੈ ਲਓ, ਬੰਦ ਲਿਓ
ਹੈਂ ਖੁੱਦਾ पॉपकॉर्न दे दे भैया, दो पैकेट दे दे, ਗਰਮ ਡਾਲ ਕੇ ਦੇਣਾ। ਲਓ ਓਏ, ਤੁਹਾਡਾ ਦੋ ਦਾ, ਇਹ ਸਾਡੇ ਦੋ। ਤੁਸੀਂ ਢਿੱਲੋ ਢਿੱਲੋ। और चकाचक चल रहा। ढाई सौ स्कैनर क्या होंगे सर? ऑनलाइन लो भी दिखा रहे होगे हैं।
ਰੋ ਵੀ ਬੈਨ ਹੋ ਗਈ ਤੇ ਇਹ ਵੀ ਜਲੰਧਰ ਚ।
ਗੋਲ ਗੱਪੇ ਬੈਨ ਹੋ ਗਏ ਪੰਜਾਬ ਚ। ਓਏ ਪੰਜਾਬ ਵਾਲੇ ਆ ਜਾਓ, ਗੋਲ ਗੱਪੇ ਖਾਣੇ ਤੇ ਖਵਾਈਏ ਤੁਹਾਨੂੰ। ਹੁਣ ਲੱਗੇ ਆਪਾਂ ਪਾਪਕੌਰਨ ਖਾਣ। ਲਓ ਵੀ ਮਿੱਤਰੋ, ਕਰਦਿਆਂ ਕਰਾਉਂਦੇ ਆਪਾਂ ਆ ਗਏ ਲੀੜਿਆਂ ਵਾਲੀ ਦੁਕਾਨ ਤੇ। ਉਦਣ ਵਾਲੀ ਸ਼ਾਪ ਤੇ ਆ ਗਏ ਆ ਜਿੱਥੋਂ ਆਪਾਂ ਸ਼ਰਟਾਂ ਖੜੀਆਂ। ਇੱਧਰ ਟੈਚੀ ਆ ਗਈ। ਟੈਚੀ ਦੇਖੀ ਵਧੀਆ ਜਿਹਾ ਕੋਈ।
ਇੱਥੋਂ ਹੀ ਆਪਾਂ ਪਰਾਂ ਨੂੰ ਹੋ ਜਾਣਾ ਬਾਹਰ ਤੁਹਾਨੂੰ।
कैसे लगाया टैच?
ये ग्यारह सौ पचास की है भाई, ये बारह सौ पचास रुपये है, कम ज़्यादा हो जाएगा।
हम्म
ਕਿੰਨੇ ਦਾ?
ग्यारह सौ पचास।
ये बारह सौ पचास, ये एक हज़ार पचास।
ਇਹ ਅਮਰੀਕਨ ਟੂਰਿਸਟ ਤੇ
नॉर्मल है, फाइबर में चाहिए तो फाइबर
और ये
ਇਹ ਕਿਤਨੇ ਦਾ?
में मिल जाएगा।
ਓਏ ਆ ਵੇਖ ਲੈਣੇ।
ये
वो आठ सौ पचास की है।
ਇਹ ਕੈਸੇ?
फाइबर का
ये अठारह सौ रुपया, पच्चीस सौ रुपया, तीन हज़ार रुपया।
हम्म टूटने वूटने का गारंटी, गिरने गुरने में?
फ्लेक्सिबल फाइबर रहेगा, कुछ भी प्रॉब्लम नहीं आएगा। अभी नया फ्लेक्सिबल फाइबर आ रहा है अभी एकदम, जितना नरम रहेगा उतना मजबूत रहेगा।
हम्म ਪੇਮੈਂਟ ਆਂਦੇ ਲੈ ਕੇ ਜਾਣਾ ਇੱਕ।
ਆ ਖੜਨਾ ਮੈਂ।
ਨਹੀਂ, ਮੈਂ ਆ ਲੈਣਾ, ਛੋਟਾ ਹੀ ਸੀ।
ये एक आदमी के लिए आठ से दस जोड़ी कपड़ा रख के लेके आने के लिए अच्छा है।
ਹਾਂ, ਆ ਲਓ, ਉਹਨੂੰ ਦਵਾਈਏ ਚੱਲਣਾ। ਮੈਂ ਮਤਲਬ ਬੰਦਾ ਆਪਣਾ ਲੈ ਆਂਦਾ ਇੱਕ ਸ਼ਰਟ। ਕਿੱਦਾਂ ਆਈ ਸੈਟਿੰਗ?
ਹਾਂ, ਇਹ ਵਾਲਾ ਹੀ ਆ ਗਏ।
ले लिया?
ਹੂੰ।
ओके, कितना लेना? ओ दूर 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 पकड़ना। कितना लेना? दो ये दे ले।
ਦੋ ਲੈ ਲੈਣਾ।
क्या हाल चाल है?
कहाँ जा रहा?
कहीं पे नहीं।
और सुना फिर। आज देव आज आज आओ आओ आओ। कैसे बोलता था उस दिन?
नहीं बोलता, हम लोग गरीब हैं।
चल तू मेरा दोस्त बन जाना फिर। डरता क्यों मेरे से? हैं, डर लगता है?
हाँ।
क्यों?
ऐसे ही।
ऐसे नहीं, ऐसे नहीं, मैं तेरा दोस्त हूँ यार, टेंशन नहीं लेना।
ਆ ਲਾ।
हाँ भाई, ढाई सौ।
ਕੀ ਉਹ ਰਹਿਣ ਦੇ, ਹੁਣ ਆ ਗਿਆ, ਉਹ ਰਹਿਣ ਦੇ ਇਹਨੂੰ, ਮੈਂ ਉੱਤੇ ਲਵਾ ਲਾ, ਇੱਥੇ ਲਾ ਲੈ।
ਉਹ ਲਾ ਦੇ ਅੱਜ, ਉਹ ਲਾ ਤੇ ਸਹੀ, ਉਹ ਲਾ ਕਿਤੇ। ਉਹ ਨਹੀਂ ਤਾਂ ਉਹਨੂੰ ਕਿਹੜੇ, ਉਹਨੂੰ ਨਹੀਂ ਪਤਾ।
ਤੇ ਤੂੰ ਤੇ ਤੂੰ ਤੂੰ ਸੌ
ਮੈਂ ਤੈਨੂੰ ਦੱਸੀ ਜਾਣਾ, ਤੂੰ ਲਾਈ ਜਾ।
ਉਹ ਤੂੰ ਉਹ ਤੂੰ ਉਹ ਤੂੰ ਤੇਰਾ ਹੱਥ ਦੁਖਦਾ।
ਉਹ ਮੈਂ ਤੈਨੂੰ ਦੱਸੀ ਜਾਣਾ, ਉਹ ਮੈਂ ਤੈਨੂੰ ਦੱਸੀ ਜਾਣਾ, ਲਾ ਪ੍ਰਭ ਸਿਮਰਨ ਲਾ, ਉਹ ਸਭ ਤੋਂ ਉੱਤੇ। ਅਮ ਪ੍ਰਭ ਸਿਮਰਨ, ਜੋਸ ਇੰਗਲਿਸ਼, ਜੋਸ ਇੰਗਲਿਸ਼ ਲਾ ਦੇ
शर्ट पैंट वाला आएंगे, मिल जाएगा, दो कलर।
ਬਸ।
ये दोनों का ही करने का।
ਵਿਰਾਟ ਕੋਹਲੀ, ਵਿਰਾਟ ਕੋਹਲੀ ਲਾ।
और कोई?
ਸ਼੍ਰੇਯਸ ਅਈਅਰ ਬਸ।
और और लेना क्या?
ਆਲਰਾਊਂਡਰ ਲਾ। ਲੋ ਵੀ ਮਿੱਤਰੋ, ਮਾਰਕੀਟ ਆਪਣੀ ਹੋ ਗਈ ਖਤਮ ਤੇ ਆਪਾਂ ਚੱਲੇ ਹੁਣ। ਚੱਲਦੇ ਆ ਜਾ ਕੇ ਜਾ ਕੇ ਤੇ ਆਪਾਂ ਫਿਰ ਸੌਦਾ ਖਰੀਦਣਾ, ਸੌਦਾ ਖਰੀਦਦੇ ਆ, ਉਸ ਤੋਂ ਬਾਅਦ ਫਿਰ ਚੱਲਦੇ ਡਿਊਟੀ। ਚਾਬੀ ਆਪਣੀ ਸ਼ਕਤੀਮਾਨ ਇਹਦਾ। ਉਹ ਇੱਥੋਂ ਲੌਕ ਖੋਲਣਾ ਭਲਾ, ਖੁੱਲਦਾ ਗੱਡੀ? ਬੋਲਦੀ ਕੋਈ?
जाएंगे इधर ना तो आप भी कहेंगे नहीं पसंद।
ਓ ਓ ਹੈ ਹਾਂ ਲੈ ਚੱਲਦੇ ਹੁਣ ਕਰਿਆਨੇ ਵਾਲੀ ਦੁਕਾਨ ਤੇ। ਕੀ ਕਹਿਣਾ ਤੁਹਾਡਾ?
ਕਹਿਣਾ ਇਹੋ ਹੀ ਆ ਵੀ ਕਰਿਆਨੇ ਵਾਲੀ ਦੁਕਾਨ ਤੇ ਚਲੋ ਹੁਣ ਸੌਦਾ ਲੈ ਕੇ ਤੇ ਘਰੋਂ ਘਰੀ ਹੋਈਏ।
ਯਾਰ ਅੱਜ ਲੱਤਾਂ ਦਰਦ, ਲੱਤਾਂ ਹੀ ਦਰਦ ਕਰਦੀਆਂ, ਪਤਾ ਨਹੀਂ ਕੀ ਚੱਕਰ ਹੋ ਗਿਆ। ਇਹ ਬਿਲਡਿੰਗ ਬਹੁਤ ਤਗੜੀ ਪੈਣ ਡਈ, ਬਹੁਤ ਤਗੜੀ ਬਿਲਡਿੰਗ ਆ, ਪਤਾ ਨਹੀਂ ਕਦੋਂ ਕਦੀ ਪੈਣ ਡਈ। ਇੱਧਰ ਵੀ ਬਿਲਡਿੰਗ ਬਿਲਡਿੰਗਾਂ ਬਣਦੀਆਂ ਮੁੰਬਈ ਚ ਰਹਿ ਬਿਲਡਿੰਗਾਂ ਬਿਲਡਿੰਗਾਂ ਗਈਆਂ, ਹੋਰ ਕੀ ਰਹਿ ਗਿਆ। ਕਾਰੋਬਾਰ ਹੌਲੀ ਹੌਲੀ ਖਤਮ ਹੋ ਜਾਣਾ, ਸਭ ਬਿਲਡਿੰਗਾਂ ਬਿਲਡਿੰਗਾਂ। ਚਲੋ ਚੱਲਦੇ ਆ ਆਗੇ, ਆ ਜਾਓ। ਤੇ ਮਿੱਤਰੋ, ਪੰਜਾਬ 'ਚ ਕਹਿੰਦੇ ਗੋਲ ਗੱਪੇ ਬੰਦ ਹੋ ਗਏ ਤੇ ਇੱਥੇ ਵਾਧੂ ਗੋਲ ਗੱਪੇ ਆ ਜਾਓ ਜਿੰਨੇ ਜਿੰਨੇ ਖਾਣੇ ਮਿੱਤਰੋ। ਇੱਕ ਰੇਹੜੀ ਆ ਉਹ ਲੱਗੀ। ਆਪਾਂ ਚੱਲੇ ਇੱਧਰ ਸਮਾਨ ਲੈਣ, ਆ ਜਾਓ ਦੇਖਦੇ ਹਾਂ ਕੀ ਲੈਣੇ। ਅੱਗੇ ਬਹੁਤ ਖਰਚਾ ਕਰਕੇ ਆਏ, ਖਰਚਾ ਥੋੜਾ ਹੁਣ ਹੋਰ ਕਰ ਲਈਏ। ਆਇਓ ਬਈ। अंकल, अंकल, एक बर्तन धोने वाला साबुन देना डब्बी और।